ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਸ਼ਕਰਕੰਦੀ ਦਾ ਚਾਟ। ਸ਼ਕਰਕੰਦੀਆਂ ਆਪਾਂ ਇੱਥੇ ਦੋ ਲੈਤੀਆਂ ਹੋਈਆਂ ਨੇ, ਇਹ ਘਰ ਦੇ ਵਿੱਚ ਹੀ ਜਿਹੜੀਆਂ ਸ਼ਕਰਕੰਦੀਆਂ ਲਾਈਆਂ ਹੋਈਆਂ ਨੇ, ਇਹ ਆਪਾਂ ਉਹ ਲੈਤੀਆਂ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲੈਣਾ ਗਾ। ਹੁਣ ਆਪਾਂ ਸ਼ਕਰਕੰਦੀਆਂ ਨੂੰ ਜਿਹੜਾ ਕਿ ਚੰਗੀ ਤਰ੍ਹਾਂ ਧੋ ਲੈਤਾ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲੈਤਾ। ਹੁਣ ਆਪਾਂ ਜਿਹੜੇ ਚੁੱਲ੍ਹੇ ਦੇ ਵਿੱਚ ਕੋਲੇ ਹੁੰਦੇ ਆ, ਉਹਨਾਂ ਦੇ ਆਪਾਂ ਇਹਨੂੰ ਭੁੰਨਣਾ। ਸ਼ਕਰਕੰਦੀ ਜੀ ਆਪਣੀ ਭੁੱਜ ਕੇ ਹੋ ਗਈ ਤਿਆਰ ਤੇ ਥੋੜ੍ਹੀ ਜਿਹੀ ਸ਼ਕਰਕੰਦੀ ਜਿਹੜੀ ਆਪਣੀ ਇਹ ਜ਼ਿਆਦਾ ਹੀ ਭੁੱਜ ਗਈ ਹੈ, ਇਸ ਲਈ ਕਰਦ ਦੇ ਨਾਲ ਇਹ ਨਹੀਂ ਛਿੱਲੀ ਜਾ ਰਹੀ। ਇਸ ਕਰਕੇ ਆਪਾਂ ਹੱਥ ਦੇ ਨਾਲ ਹੀ ਇਸ ਨੂੰ ਚੰਗੀ ਤਰ੍ਹਾਂ ਛਿੱਲ ਲੈਣਾ ਗਾ ਤੇ ਇਸ ਦੇ ਆਪਾਂ ਥੋੜ੍ਹੇ ਥੋੜ੍ਹੇ ਜਿਹੜੇ ਹੁੰਦੇ ਪੀਸ ਉਹ ਕਰ ਲਵਾਂਗੇ ਸ਼ਕਰਕੰਦੀ ਦੇ। ਤੇ ਸ਼ਕਰਕੰਦੀ ਇਹ ਬਹੁਤ ਹੀ ਜ਼ਿਆਦਾ ਟੇਸਟ ਬਣਦਾ ਜੀ ਇਸ ਦਾ ਚਾਟ। ਤੇ ਇਮਲੀ ਆਪਾਂ 1 ਘੰਟਾ ਪਹਿਲਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਲੈਤੀ ਸੀ ਤੇ ਇਮਲੀ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਛਾਣ ਲੈਣਾ ਦੂਸਰੀ ਪਲੇਟ ਦੇ ਵਿੱਚ ਤੇ ਫਿਰ ਆਪਾਂ ਇਸ ਦਾ ਜਿਹੜਾ ਕਿ ਚਾਟ ਹੁੰਦਾ ਬਣਾ ਸਕਦੇ ਹੈਗੇ ਸ਼ਕਰਕੰਦੀ ਦਾ। ਤੇ ਇੱਥੇ ਆਪਾਂ ਇਮਲੀ ਥਾਂ 'ਤੇ ਜੇਕਰ ਤੁਸੀਂ ਨਿੰਬੂ ਦਾ ਰਸ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਇਸ ਦੇ ਵਿੱਚ ਪੈ ਸਕਦਾ ਗਾ। ਹੁਣ ਆਪਾਂ ਹਰਾ ਧਨੀਆ ਜਿਹੜਾ ਕੱਟਿਆ ਹੋਇਆ ਹੈਗਾ ਤਾਜ਼ਾ, ਇਹ ਪਾ ਦਾਂਗੇ ਇਸ ਦੇ ਵਿੱਚ ਸ਼ਕਰਕੰਦੀ ਦੇ ਵਿੱਚ ਤੇ ਫਿਰ ਆਪਾਂ ਜਿਹੜੇ ਮਸਾਲੇ ਨੇ ਉਹ ਵੀ ਪਾ ਦਾਂਗੇ। ਫਿਰ ਆਪਾਂ ਇੱਥੇ ਜਿਹੜੀ ਰੈੱਡ ਚਿੱਲੀ ਹੁੰਦੀ ਆ ਤੇ ਇਹ ਪਾ ਦਾਂਗੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ। ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ ਤੁਸੀਂ। ਜੇਕਰ ਅਸੀਂ ਸਿੰਪਲ ਚਾਟ ਬਣਾ ਕੇ ਖਾਣਾ ਚਾਹੁੰਦੇ ਹੋ ਤਾਂ ਨਮਕ ਤੇ ਇਮਲੀ ਦਾ ਪਾਣੀ ਹੀ ਇਸ ਦੇ ਲਈ ਕਾਫੀ ਫਾਇਦੇਮੰਦ ਹੁੰਦਾ ਤੇ ਸਵਾਦਿਸ਼ਟ ਵੀ ਬਹੁਤ ਹੀ ਜ਼ਿਆਦਾ ਲੱਗਦਾ ਚਾਟ ਦੇ ਨਾਲ। ਇਸ ਲਈ ਆਪਾਂ ਇੱਥੇ ਕਾਲਾ ਨਮਕ ਜਿਹੜਾ ਇਹ ਵੀ ਪਾ ਲਿੱਤਾ ਗਾ ਤੇ ਹੁਣ ਆਪਾਂ ਇਹ ਮਸਾਲਾ ਗਾ ਜਿਹੜਾ ਇਹ ਵੀ ਪਾ ਲਿੱਤਾ ਇਸ ਦੇ ਵਿੱਚ। ਤੇ ਹੁਣ ਆਪਾਂ ਜਿਹੜੀ ਇਮਲੀ ਦਾ ਘੋਲ ਤਿਆਰ ਕੀਤਾ ਉਸ ਦੇ ਵੀ ਆਪਾਂ 1 ਜਾਂ 2 ਚਮਚ ਪਾ ਲੈਂਦੇ ਹੈਗੇ। ਜੇਕਰ ਤੁਸੀਂ ਜ਼ਿਆਦਾ ਖੱਟਾ ਖਾਣਾ ਚਾਹੁੰਦੇ ਹੋ ਚਾਟ ਨੂੰ ਤਾਂ ਤੁਸੀਂ ਜ਼ਿਆਦਾ ਹੀ ਇਮਲੀ ਦਾ ਜਿਹੜਾ ਘੋਲ ਹੁੰਦਾ ਪਾ ਸਕਦੇ ਹੋ। ਇੱਥੇ ਆਪਾਂ 2.5 ਚਮਚ ਜਿਹੜੇ ਕਿ ਲੈਤੇ ਹੋਏ ਨੇ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਤਾਂ ਇਸ ਨੂੰ ਆਪਾਂ ਜੇਕਰ ਕਲਰ ਦੇਣਾ ਚਾਹੁੰਦੇ ਹਾਂ ਤਾਂ ਆਪਾਂ ਜਿਹੜਾ ਫਰੂਟ ਕਲਰ ਹੁੰਦਾ ਗਾ ਉਹ ਵੀ ਆਪਾਂ ਇਸ ਦੇ ਵਿੱਚ ਐਡ ਕਰ ਸਕਦੇ ਹਾਂ। ਇੱਥੇ ਮੈਂ ਜਿਹੜਾ ਜਲੇਬੀਆਂ ਵਾਲਾ ਕਲਰ ਹੁੰਦਾ ਉਹ ਇਸ ਦੇ ਵਿੱਚ ਪਾ ਦੇਵਾਂਗੀ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਾਉਣਾ। ਅਤੇ ਜੇਕਰ ਤੁਸੀਂ ਇੱਥੇ ਟਮਾਟੋ ਕੈਚਅਪ ਹੁੰਦਾ ਉਹ ਵੀ ਇਸ ਦੇ ਵਿੱਚ ਪਾ ਸਕਦੇ ਹੋਗੇ ਅਤੇ ਆਪਣੇ ਜਿਹੜਾ ਚਾਟ ਮਸਾਲਾ ਬਣ ਕੇ ਇਹ ਤਿਆਰ ਹੋ ਜੂਗਾ ਸ਼ਕਰਕੰਦੀ ਦਾ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਗਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।